ਆ ਅੰਮੀ, ਤੁਹਾਡੀ ਜਿਹੜੀਆਂ ਰਿਪੋਰਟਾਂ ਵਾ ਨਾ, ਮੈਂ ਆਹ ਲਿਫਾਫੇ 'ਚ ਪਾ ਤੀਆਂ ਜੇ।
ਹਾਂਜੀ। ਠੀਕ ਆ।
ਤੇ ਜਿਹੜੀ ਦਵਾਈ ਆ ਉਹ ਆਹ ਲਿਫਾਫੇ 'ਚ ਜੇ।
ਪੁੱਤ, ਤੂੰ ਦਵਾਈ ਰਹਿਣ ਦੇਣੀ ਸੀ ਨਾ, ਦਵਾਈ ਚੱਲ ਲੈ ਲੈਣੀ।
ਉਹ ਨਹੀਂ ਨਹੀਂ, ਦਵਾਈ ਕਾਹਨੂੰ।
ਚੱਲ ਰਿਪੋਰਟਾਂ ਕਰਾਤੀਆਂ, ਚੱਲ ਕੋਈ ਨਹੀਂ।
ਆ ਜਦੋਂ ਦੋਹਰੇ ਲੈਣੀ ਨਾ ਦਵਾਈ, ਤੇ ਆਹ ਸਾਰੀਆਂ ਲਿਖੀਆਂ ਜੇ, ਇੱਥੋਂ ਤੁਸੀਂ ਆਹ ਵਿਖਾ ਕੇ ਲੈ ਲੈਣੀ, ਠੀਕ ਆ?
ਅੱਛਾ। ਠੀਕ ਆ।
ਆਹ ਇਹਦੇ ਵਿੱਚ ਹੀ ਦੋਵੇਂ ਚੀਜ਼ਾਂ ਪਾ ਦਿਓ ਤੇ ਹੁਣ ਦਵਾਈ ਟਾਈਮ ਸਿਰ ਖਾਂਦੇ ਰਹੋ। ਹੁਣ ਉਦਾਂ ਠੀਕ ਲੱਗਦਾ ਕਿ ਨਹੀਂ?
ਠੀਕ। ਨਹੀਂ, ਅੱਗੇ ਨਾਲੋਂ ਫਰਕ ਵਾ ਉੱਦਾਂ ਦਾ।
ਚਲੋ ਵਧੀਆ ਵਾ, ਦਵਾਈ ਖਾ ਕੇ ਫਰਕ ਪੈ ਜੇ ਨਾ ਤੇ ਤਾਂ ਵੀ ਬੜੀ ਵੱਡੀ ਗੱਲ ਵਾ।
ਹਾਂ। ਹਾਂਜੀ, ਪਰ ਮੈਨੂੰ ਚੰਗਾ ਜਿਹਾ ਨਹੀਂ ਲੱਗਣ ਡਿਆ।
ਉਹ ਲੈ ਦੱਸ, ਚੰਗਾ ਕਿਉਂ ਨੀ ਲੱਗਣ ਡਿਆ?
ਤੁਸੀਂ ਇੱਦਾਂ ਕਰੋ ਹੁਣ ਵੀ ਮੈਨੂੰ ਛੱਡ ਆਓ, ਜੋਤ ਨਾਲ ਪੁੱਛ ਕੇ ਨਾ ਤੇ ਤੁਸੀਂ ਛੱਡ ਹੀ ਆਓ ਮੈਨੂੰ।
ਇਹ ਅੰਮੀ ਸਲਾਹ ਤੁਸੀਂ ਜੋਤ ਨਾਲ ਹੀ ਕਰ ਲਓ।
ਠੀਕ ਹੈ।
ਮੈਂ ਹੁਣ ਕਿੱਦਾਂ ਤੁਹਾਨੂੰ ਦੱਸਾਂ। ਜੋਤ, ਗੱਲ ਸੁਣਿਓ।
ਹਮ, ਕਿੰਨੇ ਦਿਨ ਹੀ ਹੋ ਗਏ ਨੇ ਤੇ ਫਿਰ ਤੈਨੂੰ ਪਤਾ ਹੀ ਆ ਘਰ।
ਉਹ ਲੈ ਫਿਰ ਕੀ, ਇੱਥੇ ਕਿੰਨੇ ਦਿਨ ਹੋ ਗਏ ਤੇ ਵੀ ਤੁਹਾਡਾ ਘਰ ਹੀ ਆ।
ਹਾਂਜੀ। ਹੈ ਤਾਂ ਸਹੀ ਆ, ਤੁਹਾਨੂੰ ਪਤਾ ਹੀ ਆ।
ਹਾਂਜੀ ਮੰਮੀ।
ਪੁੱਤ, ਇੱਦਾਂ ਕਰ, ਮੈਨੂੰ ਫਿਰ ਛੱਡ ਆਓ ਅੱਜ। ਹਮ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਇਹ ਛੱਡ ਆਉਂਦੇ ਆ ਤੇ ਮੈਂ ਤੇ ਕਹਿੰਦੀ ਹਾਂ ਵੀ ਤੁਸੀਂ ਦੋ ਚਾਰ ਦਿਨ ਹੋਰ ਰਹਿੰਦੇ।
ਨਹੀਂ ਪੁੱਤ, ਬੁਰੇ ਲੱਗੀਦਾ ਵਾ, ਤੈਨੂੰ ਪਤਾ ਹੀ ਆ ਦਲਜੀਤ ਹੁਣੀ ਵੀ ਇਕੱਲੇ, ਨਾਲ ਸੰਦੀਪ ਵੀ, ਉਹਦਾ ਵੀ ਨਹੀਂ ਜੀਅ ਲੱਗਦਾ।
ਚਲੋ ਕੋਈ ਨਹੀਂ, ਅੱਜ ਦਾ ਦਿਨ ਰਹਿ ਪੈਂਦੇ।
ਨਹੀਂ ਨਹੀਂ ਪੁੱਤ, ਤੁਸੀਂ ਛੱਡ ਆਓ ਮੈਨੂੰ ਸ਼ਾਮਾਂ ਨੂੰ।
ਕੋਈ ਨਹੀਂ, ਤੁਸੀਂ ਫਿਰ ਮੰਮੀ ਨੂੰ ਪਿੰਡ ਹੀ ਛੱਡ ਆਓ।
ਕੋਈ ਨਹੀਂ, ਪਿੰਡ ਛੱਡ ਆਉਣਾ ਵਾ।
ਕੋਈ ਨਹੀਂ, ਬੱਸੇ ਚੜ੍ਹਾ ਦੋ, ਨਹੀਂ ਤੇ ਕੋਈ ਗੱਲ ਨਹੀਂ, ਮੈਂ ਚੱਲ ਜੰਨੀ ਆ।
ਮੰਮੀ, ਕਿੱਥੇ ਬੱਸਾਂ 'ਚ ਧੱਕੇ ਖਾਂਦੇ ਫਿਰੋਗੇ? ਤੁਸੀਂ ਏਦਾਂ ਕਰੋ, ਇਹ ਆਪੇ ਤੁਹਾਨੂੰ ਛੱਡ ਆਉਂਦੇ ਆ ਪਿੰਡ।
ਨਹੀਂ, ਅੱਗੇ ਨੂੰ ਮੈਂ ਠੀਕ ਵਾਂ, ਫਰਕ ਵਾ ਮੈਨੂੰ।
ਕੋਈ ਗੱਲ ਨਹੀਂ ਮੰਮੀ, ਜੇ ਕਹੋਗੇ ਨਾ ਮੈਂ ਪਿੰਡ ਹੀ ਛੱਡ ਆਉਂਗਾ। ਤੁਸੀਂ ਬੈਠੋ, ਮੈਂ ਫਿਰ ਇੱਕ ਦੋ ਕੰਮ ਕਰ ਲਾਂ ਹੈਂ।
ਚਲੋ ਕੋਈ ਨਹੀਂ, ਕਰ ਲਓ। ਮੰਮੀ ਆਪੇ ਤੁਹਾਨੂੰ ਪਿੰਡ ਛੱਡ ਆਉਂਦੇ ਆ, ਏਦਾਂ ਤੁਸੀਂ ਗਰਮੀ 'ਚ ਧੱਕੇ ਖਾਂਦੇ ਫਿਰੋਗੇ, ਫਿਰ ਹੋਰ ਜ਼ਿਆਦਾ ਬੁਖਾਰ ਹੋਊਗਾ।
ਪੁੱਤ, ਬੁਰੇ ਜੇ ਲੱਗੀਦਾ, ਚੱਲ ਕੋਈ ਗੱਲ ਨਹੀਂ, ਮੁੜ ਕੇ ਤੁਸੀਂ ਆ ਜਾਓ ਦੋਵੇਂ ਜੀ ਕਿਸੇ ਦਿਨ। ਤੇ ਮੇਰੀ ਗੱਲ ਸੁਣ, ਉਹ ਦਲਜੀਤ ਨੇ ਗੁੱਸੇ ਹੋਣਾ ਵਾ, ਤੈਨੂੰ ਪਤਾ ਇਹਦੇ ਸਾਹਮਣੇ ਬੋਲੇਗਾ ਜੋਬਨ ਦੇ, ਬੁਰੇ ਜੇ ਲੱਗੀਦਾ ਵਾ। ਚੱਲ ਮੈਨੂੰ ਬੋਲ ਲੇਗਾ ਇਕੱਲੀ ਨੂੰ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਬੱਸੇ ਚੜ੍ਹਾਓ ਚੰਗਾ, ਇੱਦਾਂ ਕਰੋ।
ਚਲੋ ਕੋਈ ਨਹੀਂ ਮੰਮੀ, ਜੇ ਇਹ ਗੱਲ ਕਹਿੰਦੇ ਜੇ ਨਾ, ਫਿਰ ਤੁਹਾਨੂੰ ਬੱਸੇ ਚੜਾ ਦਿੰਦੇ ਆ, ਪਰ ਇਹ ਆ ਵੀ ਜਾ ਕੇ ਮੈਨੂੰ ਫੋਨ ਜ਼ਰੂਰ ਕਰ ਦਿਓ।
ਹਾਂ। ਕੋਈ ਨਹੀਂ, ਕਰਦਾ।
ਤੇ ਕੋਈ ਗੱਲ ਨਹੀਂ, ਆਉਂਦੇ ਆ ਨਾ ਫਿਰ ਤੇ ਕਹਿ ਦਿੰਦੀ ਆ ਵੀ ਤੁਹਾਨੂੰ ਟਾਈਮ ਨਾਲ ਹੀ ਬੱਸੇ ਚੜਾਉਣ।
ਆਹੋ, ਇੱਦਾਂ ਹੀ ਕਰੋ।
ਤੇ ਮੈਂ ਤੁਹਾਡੇ ਵਾਸਤੇ ਚਾਹ ਲਿਆਵਾਂ ਘੁੱਟ ਕੁ?
ਨਹੀਂ ਨਹੀਂ, ਚਾਹ ਕੀ ਕਰਨੀ, ਮੈਂ ਪੀਤੀ ਅੱਗੇ। ਪੁੱਤ, ਉੱਦਣ ਦਾ ਮੈਨੂੰ ਦਲਜੀਤ ਨੇ ਫੋਨ ਵੀ ਨਹੀਂ ਕੀਤਾ, ਗੁੱਸਾ ਹੀ ਹੋਣਾ ਉਹਨੂੰ, ਮੰਮੀ ਚਲ ਗਈ ਆ।
ਮੰਮੀ ਜੀ, ਗੁੱਸਾ ਕਾਹਦਾ ਵਾ? ਉਹਨੂੰ ਕੋਈ ਵੀ ਨਹੀਂ ਸਮਝਾਉਂਦਾ।
ਉਹਨੂੰ ਨਹੀਂ ਸਮਝਾਉਂਦਾ।
ਡੈਡ ਜੀ ਦੇ ਹੁੰਦਿਆਂ ਤੇ ਚੰਗਾ ਭਲਾ ਸੀਗਾ, ਕੋਈ ਗੱਲ ਨਹੀਂ ਕਰਦਾ ਤੇ ਸੁਭਾਅ ਵੀ ਇੰਨਾ ਮਿੱਠਾ ਵੀ ਜਿੱਦਾਂ ਇਹਨੇ ਕਿਸੇ ਨੂੰ ਕੋਈ ਗੱਲ ਕਰਨੀ ਨਹੀਂ ਆ। ਹੁਣ ਇਹਨੂੰ ਕੀ ਹੋ ਗਿਆ ਵਾ?
ਹੁਣ ਪੁੱਤ ਬੜਾ ਬਦਲ ਗਿਆ ਅੱਗੇ ਨਾਲੋਂ, ਹੁਣ ਤਾਂ ਨਾਂ ਹੀ ਨਹੀਂ ਲੈਂਦਾ ਜਾਣ ਦਾ ਕਿਤੇ, ਨਾ ਮੈਨੂੰ ਖੜਨ ਦਾ ਹੀ ਨਾਂ ਲੈਂਦਾ।
ਮੰਮੀ ਜੀ, ਜੇ ਇਦਾਂ ਹੀ ਚੱਲਦਾ ਰਿਹਾ ਤੇ ਗਾਂਹ ਇਹਨੇ ਕਿਸੇ ਨੂੰ ਮਿਲਣਾ ਨਹੀਂ ਹੈਗਾ। ਜੇ ਤੁਸੀਂ ਕਹੋ ਕਿਸੇ ਦਿਨ ਮੈਂ ਤੇ ਇਹ ਆਈਏ, ਫਿਰ ਸਮਝਾਈਏ ਇਹਨੂੰ।
ਆ ਜਾਇਓ, ਆ ਜਿਓ ਤੁਸੀਂ ਕਿਸੇ ਦਿਨ ਆ ਜਿਓ। ਤੈਨੂੰ ਪਤਾ ਹੀ ਹੈ ਪੁੱਤ, ਜੇ ਹੁਣ ਔਖਾ ਹੀ ਬੜਾ ਹੋਣ ਡਿਆ ਸੀ ਆਉਣ ਲੱਗਿਆ, ਮੈਨੂੰ ਆਉਣ ਨਹੀਂ ਦੇਣ ਡਿਆ। ਉਹ ਵੀ ਬੋਲਦੀ ਸੀ, ਇਹ ਵੀ ਬੋਲਦਾ ਸੀ, ਤੇ ਮੈਂ ਤਾਂ ਤੈਨੂੰ ਪਤਾ ਹੀ ਹੈ ਇੱਦਾਂ ਆਈ ਆ।
ਆਹੋ, ਘੱਟੋ ਘੱਟ ਸੰਦੀਪ ਹੀ ਸਮਝਾ ਦੇ।
ਸੰਦੀਪ ਵੀ ਉਹਦੇ ਨਾਲ ਦੀ ਆ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਜਾਂ ਤੇ ਮੈਂ ਫੋਨ ਤੇ ਗੱਲ ਕਰੂੰਗੀ ਤੇ ਜੇ ਮੇਰੇ ਕੋਲ ਛੇਤੀ ਆਇਆ ਗਿਆ ਨਾ, ਫਿਰ ਆ ਕੇ ਮੈਂ ਸਮਝਾਉਂਗੀ। ਕੋਈ ਗੱਲ ਨਹੀਂ, ਕਿਸੇ ਵੇਲੇ ਬੰਦਾ ਕਾਹਲਾ ਪੈ ਜਾਂਦਾ ਵਾ, ਸਮਝਾਇਆ ਜੇ ਸਮਝ ਆ ਜੇ ਤੇ ਹੋਰ ਕੀ ਚਾਹੀਦਾ।
ਆਹੋ, ਹੋਰ ਕੀ ਚਾਹੀਦਾ। ਹੁਣ ਤੈਨੂੰ ਪਤਾ ਉਹਨਾਂ ਦੇ ਨਾਲ ਆ ਗਈ ਤਾਂ ਵੀ ਔਖੇ, ਉਹਨਾਂ ਦੇ ਨਾਲ ਕੋਈ ਚਲ ਗਈ ਆ।
ਹਾਂ, ਇਹ ਤੇ ਗੱਲ ਹੈਗੀ ਆ।
ਹਾਂ।
ਤੇ ਉਦੋਂ ਤੁਸੀਂ ਜਾ ਕੇ ਪੁੱਛਿਓ ਹਾਂ ਵੀ ਪਰਮੀਤ ਦੀਦੀ ਹੁਣਾਂ ਨੂੰ ਕੁਛ ਕਿਹਾ ਤੇ ਨਹੀਂ।
ਆਹੋ, ਤੇ ਪੁੱਛਾਂਗੀ ਜਾ ਕੇ।
ਉਹ ਤੇ ਵਿਚਾਰੇ ਨਾਲੇ ਤੁਹਾਨੂੰ ਲੈ ਕੇ ਆਏ ਤੇ ਨਾਲੇ ਗੱਲਾਂ ਸੁਣਨ, ਇਹ ਕਿੱਧਰ ਦੀ ਗੱਲ ਹੋਈ?
ਹਾਂ। ਨਹੀਂ, ਅੱਜ ਕੱਲ ਅੱਜ ਕੱਲ ਕੋਈ ਲਾਗੇ ਲੱਗਦਾ ਹੀ ਨਹੀਂ ਆ, ਫਿਰ ਵੀ ਚੰਗੇ ਜਿਹੜੇ ਮੈਨੂੰ ਲੈ ਆਏ। ਆਹੋ, ਨਹੀਂ ਤਾਂ ਆਖਦੇ ਵੀ ਆਪੇ ਦਾ ਪੁੱਤ ਖੜੇ ਨਾ ਖੜੇ।
ਚਲੋ ਕੋਈ ਨਹੀਂ, ਤੁਸੀਂ ਨਾ ਫਿਕਰ ਕਰੋ, ਮੈਂ ਕਹੂੰਗੀ ਦਲਜੀਤ ਨੂੰ, ਥੋੜਾ ਬਹੁਤਾ ਸਮਝਾਉਂਗੀ।
ਠੀਕ।
ਜੇ ਤੇ ਸਮਝੂਗਾ ਠੀਕ ਵਾ, ਜੇ ਨਾ ਨਾ ਸਮਝੂਗਾ ਤੇ ਇਹਦਾ ਆਪਣਾ ਨੁਕਸਾਨ ਵਾ, ਗਾਂਹ ਕਿਸੇ ਭੈਣ ਭਰਾ ਨੂੰ ਨਾ ਮਿਲੂਗਾ, ਹੋਰ ਫਿਰ ਕੀ ਆ।
ਆਹੋ, ਇਹੋ ਹੀ ਆ ਫਿਰ। ਮੇਰਾ ਪੁੱਤ ਨਾ ਤੂੰ ਚੰਗੀ ਤਰ੍ਹਾਂ ਰਹਿਣਾ ਵਾ, ਜੇ ਕਹਿਣ ਤੇ ਫੇਰ ਆਈ, ਕੋਈ ਗੱਲ ਨਹੀਂ, ਤੇ ਜੋਬਨ ਨੂੰ ਪੁੱਛ ਕੇ ਆਉਣਾ ਵਾ, ਠੀਕ ਆ?
ਨਹੀਂ ਨਹੀਂ ਮੰਮੀ ਜੀ, ਮੈਂ ਤੇ ਉਦੋਂ ਹੀ ਆਉਂਗੀ।
ਹਾਂ, ਸੱਸ ਮਾਂ ਨਾਲ ਵਧੀਆ ਰਹੀਦਾ ਹੋਈਦਾ, ਦਰਾਣੀ ਜਠਾਣੀ ਨਾਲ ਵੀ। ਹਾਂ, ਬੋਲਣਾ ਨਹੀਂ ਗਾੜੀ, ਜੋ ਮਰਜ਼ੀ ਤੈਨੂੰ ਕਹਿਣ, ਠੀਕ ਆ?
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਠੀਕ ਹੈ ਮੰਮੀ ਜੀ।
ਹਾਂ ਪੁੱਤ, ਬੋਲੀ ਦਾ ਨਹੀਂ ਹੋਈਦਾ, ਫਿਰ ਬੁਰੇ ਲੱਗੀਦਾ ਵਾ। ਆਖਣਾ ਇਹ ਧੀ ਨੂੰ ਦਿੱਤੀ ਅਕਲ ਉਹਨਾਂ ਨੇ, ਮਾਂ ਨੇ।
ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਨਾ।
ਹਾਂ, ਗੱਲ ਪੁੱਤ ਮਾਂ ਦੇ ਸਿਰ ਤੇ ਹੀ ਆਉਂਦੀ ਆ।
ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ, ਤੁਸੀਂ ਨਾ ਫਿਕਰ ਕਰੋ ਕਿਸੇ ਵੀ ਗੱਲ ਦਾ।
ਹਾਂ ਪੁੱਤ, ਠੀਕ।
ਪਰਮੀਤ, ਪਾਣੀ ਲਿਆਓ ਹਾਂ ਪਹਿਲੇ।
ਮੈਂ ਨਹੀਂ ਪੀਣਾ ਜੀ।
ਪੀ ਲੋ।
ਨਹੀਂ ਬਸ।
ਮੈਂ ਨਾ ਦਲਜੀਤ ਤੁਹਾਨੂੰ ਸੱਦਿਆ ਸੀ।
ਹਾਂਜੀ ਹਾਂਜੀ, ਕੰਮ ਹੀ ਕੋਈ?
ਉਦੋਂ ਨਾ ਸੰਦੀਪ ਨੇ ਸੱਦਿਆ ਸੀ ਪਰਮੀਤ ਨੂੰ, ਤੇ ਸੰਦੀਪ ਨਾਲ ਨਾਰਾਜ਼ ਹੋਣ ਡਈ ਸੀ ਪਰਮੀਤ ਨਾਲ ਕਿ ਤੁਸੀਂ ਮੰਮੀ ਨੂੰ ਉੱਥੇ ਛੱਡ ਕੇ ਆ ਗਏ ਹੋ। ਤੇ ਮੈਨੂੰ ਇੱਕ ਗੱਲ ਦੱਸੋ ਤੁਸੀਂ ਜੀ ਕਿ ਇਹਦੇ ਵਿੱਚ ਨਾਰਾਜ਼ ਹੋਣ ਵਾਲੀ ਕਿਹੜੀ ਗੱਲ ਆ? ਜਿੰਨਾ ਤੇਰਾ ਹੱਕ ਆ ਮੰਮੀ ਤੇ, ਜੋਤ ਦਾ ਵੀ ਉਨਾ ਹੱਕ ਆ। ਤੇ ਜਦੋਂ ਤੂੰ ਦਵਾਈ ਨਹੀਂ ਲੈ ਕੇ ਦੇਣ ਡਿਆ ਮੰਮੀ ਨੂੰ, ਤੂੰ ਪੁੱਛਣਾ ਨਹੀਂ ਉਹਨੂੰ ਹਾਲ ਕਿ ਮੰਮੀ ਦਵਾਈ।
ਭਾਜੀ ਦਵਾਈ ਲੈ ਕੇ ਦਿੰਦੇ ਆ ਭਾਜੀ, ਕਿਉਂ ਨਹੀਂ ਲੈ ਕੇ ਦਿੰਦੇ?
ਬਹੁਤ ਕਿੰਨੇ ਦਿਨ ਹੋ ਗਏ ਬੁਖਾਰ ਉਹ ਚੜ੍ਹਦੇ ਨਿੱਕੇ ਨਿੱਕੇ, ਤੁਰਿਆ ਜਾਣ ਨਹੀਂ ਡਿਆ।
ਭਾਜੀ ਜਾਣ ਤੋਂ ਨਾ ਇੱਕ ਦਿਨ ਪਹਿਲਾਂ ਦਵਾਈ ਲੈ ਕੇ ਆਏ ਆ। ਉਹਦਾ ਉਹਨਾਂ ਦਾ ਜੀ ਕਰਨ ਡਿਆ ਜਾਣ ਨੂੰ, ਤੇ ਮੈਂ ਮੇਰਾ ਟਾਈਮ ਹੈ ਨਹੀਂ ਆ, ਤੇ ਬਾਅਦ ਚ ਚੱਲ ਜਾਂਗੇ।
ਹੂੰ।
ਉਹ ਕਹਿੰਦੇ ਮੈਂ ਅੱਜ ਹੀ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਗੱਲ ਨਹੀਂ ਆ, ਪਰ ਫਿਰ ਵੀ ਤੁਹਾਡਾ ਨਾਰਾਜ਼ ਹੋਣ ਦਾ ਤੇ ਕੋਈ ਮਤਲਬ ਨਹੀਂ ਬਣਦਾ। ਜਿੰਨਾ ਤੇਰਾ ਹੱਕ ਆ ਉਨਾ ਜੋਤ ਦਾ ਵੀ ਹੱਕ ਆ।
ਭਾਈ ਨਾਰਾਜ਼ ਕਿਹੜੀ ਗੱਲੋਂ ਹੋਣਾ ਵਾ, ਫਿਰ ਚੰਗੇ ਨਹੀਂ ਲੱਗੀਦਾ। ਹੁਣ ਉੱਥੇ ਜੋ ਟੈਸਟ ਕਰਾਉਣ ਡਈ ਆ ਤੇ ਜੋਬਨ ਭਾਈ ਨਾਲ ਲੈ ਕੇ ਜਾਣ ਡੇ ਹੋਣੇ ਆ, ਫਿਰ ਚੰਗਾ ਲੱਗਦਾ ਉਹ ਪੈਸੇ ਲਾਉਣ ਡੇ ਆ, ਇੱਦਾਂ ਬੇਇੱਜ਼ਤੀ ਹੁੰਦੀ ਆ।
ਨਹੀਂ ਨਹੀਂ, ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਇਹਦੇ ਵਿੱਚ, ਠੀਕ ਆ ਨਾ? ਜਦੋਂ ਤੁਸੀਂ ਨਹੀਂ, ਤੂੰ ਨਹੀਂ ਧਿਆਨ ਰੱਖਣ ਡਿਆ ਤਾਈ ਜੀ ਦਾ, ਫਿਰ ਉਹ ਕੀ ਕਰੇ?
ਭਾਜੀ ਹੁੰਦੀ ਆ।
ਉਹਨੇ
ਭਾਜੀ, ਉਹਨਾਂ ਦਾ ਫਰਜ਼ ਤੇ ਹੈਗਾ ਨਾ ਫੋਨ ਕਰਨ ਦਾ। ਉਹਨਾਂ ਨੇ ਤੇ ਫੋਨ ਕਰਕੇ ਵੀ ਨੀ ਦੱਸਿਆ ਕਿ ਮੈਂ ਰਹਿਣਾ ਜਾਂ ਨਹੀਂ ਰਹਿਣਾ।
ਹੂੰ
ਅਸੀਂ ਜਾਣ ਤੋਂ ਥੋੜੀ ਮਨਾ ਕਰਦੇ ਉਹਨਾਂ ਨੂੰ, ਜਾਣ ਸੌ ਵਾਰੀ ਜਾਣ।
ਸੰਦੀਪ, ਜੇ ਉਹਨਾਂ ਨੇ ਫੋਨ ਨਹੀਂ ਕੀਤਾ ਤੇ ਤੁਸੀਂ ਕਰ ਲੈਂਦੇ।
ਉਹ ਭਾਜੀ ਮੈਂ ਸੋਚਿਆ ਜੇ ਉਹਨੇ ਆਉਣਾ ਹੋਣਾ ਤਾਂ ਆ ਹੀ ਜਾਣਾ ਵਾ, ਫੋਨ ਕਿਉਂ ਕਰਨਾ ਵਾ?
ਨਹੀਂ ਦਲਜੀਤ, ਇਹ ਤੇਰੇ ਵਾਸਤੇ ਗਲਤ ਗੱਲ ਆ।
ਭਾਜੀ ਮੈਨੂੰ ਇੱਕ ਗੱਲ ਦੱਸੋ, ਜੇ ਹੁਣ ਚਾਚੀ ਜੀ ਚੱਲ ਜਾਣ ਆਪਣੀ ਭੈਣ ਜੀ ਕੋਲ, ਤੁਹਾਨੂੰ ਦੱਸਣ ਨਾ, ਨਾ ਫੋਨ ਕਰਨ, ਇਹਦਾ ਚੰਗਾ ਲੱਗਦਾ ਵਾ?
ਦੇਖ ਦਲਜੀਤ, ਮੈਂ ਇਹਦੇ ਵਿੱਚ ਨਾ ਮੰਮੀ ਉਹਨਾਂ ਦੀ ਖੁਸ਼ੀ ਵੇਖਾਂਗਾ ਕਿ ਉਹ ਮੇਰੇ ਕੋਲ ਖੁਸ਼ ਨੇ ਜਾਂ ਦੋ ਚਾਰ ਦਿਨ ਭੈਣ ਜੀ ਕੋਲ ਜਾ ਕੇ ਉੱਥੇ ਖੁਸ਼ ਰਹਿੰਦੇ ਨੇ। ਮੈਂ ਤੇ ਇਹੋ ਦੇਖਾਂਗਾ ਉਹਨਾਂ ਦੀ ਖੁਸ਼ੀ।
ਭਾਜੀ ਮੈਂ ਵੀ ਇਹੋ ਚਾਹੁੰਦਾ, ਚਲੋ ਕੋਈ ਗੱਲ ਨਹੀਂ, ਖੁਸ਼ ਰਹਿਣ ਉਹ ਵੀ, ਪਰ ਦੱਸ ਕੇ ਤੇ ਜਾਣ ਕਿ ਮੈਂ ਰਹਿਣਾ ਵਾ ਜਾ ਕੇ। ਸਾਨੂੰ ਤੇ ਪਤਾ ਨਹੀਂ ਇਹ ਗੱਲ ਦਾ ਕਿ ਉਹਨਾਂ ਰਹਿਣਾ ਵਾ ਉੱਥੇ।
ਚੱਲ ਕੋਈ ਗੱਲ ਨਹੀਂ।
ਦਲਜੀਤ, ਤਾਈ ਜੀ ਕਿਹੜੇ ਘਰੋਂ ਇੱਥੇ ਰਹਿਣ ਵਾਸਤੇ ਗਏ ਸੀ? ਗਏ ਤਾਂ ਆਪਾਂ ਮਿਲਣ ਵਾਸਤੇ ਹੀ ਨਾ। ਉਹ ਤੇ ਜੋਤ ਨੇ ਕਿਹਾ ਵੀ ਰਹਿ ਪਓ ਇੱਥੇ, ਤਾਂ ਕਰਕੇ।
ਚਲੋ ਜੋ ਦੀਦੀ, ਜੋਤ ਹੀ ਫੋਨ ਕਰ ਦਿੰਦੇ, ਉਹਨਾਂ ਦਾ ਤਾਂ ਫਰਜ਼ ਹੈਗਾ ਹੀ ਨਾ।
ਕੋਈ ਗੱਲ ਨਹੀਂ, ਅਸੀਂ ਕਿਹਾ ਸੀ ਵੀ ਆਪਾਂ ਜਾ ਕੇ ਦੱਸ ਦਾਂਗੇ, ਹੁਣ ਤੁਸੀਂ ਫੋਨ ਕਰ ਲੈਂਦੇ।
ਰਹਿਣਾ ਹੀ ਤੇ ਚਲੋ ਸੌ ਵਾਰੀ ਰਹਿੰਦੇ, ਟੈਸਟ ਇੱਥੇ ਆ ਕੇ ਕਰਵਾ ਲੈਂਦੇ, ਉੱਥੇ ਜ਼ਰੂਰੀ ਕਰਵਾਉਣੇ ਸੀ?
ਇੰਨੇ ਟਾਈਮ ਦੇ ਤਾਈ ਜੀ ਇੱਥੇ ਸੀ ਤੇ ਤੁਸੀਂ ਕਿੰਨੇ ਕੁ ਟੈਸਟ ਕਰਾਏ? ਹੁਣ ਦਲਜੀਤ ਦਾ ਕੀ ਗੱਲ ਟਾਈਮ ਨਹੀਂ ਲੱਗਦਾ? ਹੁਣ ਤੂੰ ਕੱਲ ਨੂੰ ਤੂੰ ਬਿਮਾਰ ਪੈ ਜਾਏਂਗੀ, ਕੱਲ ਤੈਨੂੰ ਲੈ ਕੇ ਨਾ ਜਾਊਗਾ।
ਚਲੋ ਮਾੜੀ ਮੋਟੀ ਦਵਾਈ ਤੇ ਇਦਾਂ ਦਵਾਈ ਦੀ ਹੀ, ਹੁਣ ਸਾਨੂੰ ਕੀ ਪਤਾ ਜ਼ਿਆਦਾ ਕੰਮ ਹੋ ਜਾਣਾ ਵਾ।
ਹੁਣ ਦਵਾਈ ਨਾਲ ਫਰਕ ਨਹੀਂ ਪੈਣ ਡਿਆ।
ਭਾਜੀ ਸਾਨੂੰ ਪਤਾ ਹੀ ਨਹੀਂ ਸੀ ਵੀ ਟੈਸਟ ਕਰਾਉਣੇ ਆ। ਸਾਨੂੰ ਪਤਾ ਹੁੰਦਾ ਨਾ ਤੇ ਆਪਾਂ ਕਰਵਾ ਦੇਣੇ ਸੀ। ਮੈਂ ਤਾਂ ਦਵਾਈ ਲੈ ਕੇ ਦੇ ਦਿੰਦਾ ਸੀ।
ਮੇਰੀ ਗੱਲ ਸੁਣ, ਮੇਰੀ ਸੁਣ ਗੱਲ ਦਲਜੀਤ, ਬਾਕੀ ਕੰਮ ਬਾਅਦ ਚ, ਪਹਿਲੇ ਮਾਂ ਪਿਓ, ਠੀਕ ਆ? ਤੂੰ ਬਾਕੀ ਕੰਮ ਵੀ ਉਹਨਾਂ ਕੋਈ ਜ਼ਰੂਰੀ ਨਹੀਂ ਹੁੰਦਾ ਦੌੜਾ ਫਿਰਨਾ ਬਾਹਰ ਨੂੰ, ਤੇ ਉਹਨੂੰ ਤੂੰ ਪੁੱਛਦਾ ਨਹੀਂ ਤਾਈ ਜੀ ਨੂੰ।
ਭਾਜੀ ਬਾਹਰ ਦੇ ਕੰਮ ਵੀ ਜ਼ਰੂਰੀ ਆ।
ਮੇਰੇ ਨਾਲ ਕੀਤੀ ਤਾਈ ਜੀ ਨੇ ਸਾਰੀ ਗੱਲਬਾਤ, ਉਹ ਕਹਿੰਦੇ ਵੀ ਇਹ ਘਰ ਤੇ ਰਹਿੰਦਾ ਹੀ ਨਹੀਂ ਇਹ।
ਹੁਣ ਯਾਰਾਂ ਦੋਸਤਾਂ ਨੂੰ ਵੀ ਮਿਲਣਾ ਹੀ ਆ ਜਾ ਕੇ।
ਯਾਰ ਜਿਹੜਾ ਮਾਂ ਪਿਓ ਨੇ ਕੰਮ ਆਣਾ ਵਾ, ਯਾਰਾਂ ਦੋਸਤਾਂ ਥੋੜਾ ਤੇਰੇ ਕੰਮ ਆਣਾ ਬਾਊ।
ਉਹ ਕਿੱਥੇ ਜਾਣ?
ਬੈਠੇ ਮੈਂ
ਆਹ ਪੁੱਤ ਬੈਠੀ ਆ ਜਾ ਤੂੰ ਵੀ।
ਬਸ ਆਈ।
ਮੇਰੀ ਗੱਲ ਸੁਣ, ਉਧਰ ਜਾਣ ਜੂਣ ਦੀ ਤਿਆਰੀ ਹੋਣ ਡਈ ਆ ਕਿ ਨਹੀਂ ਅਜੇ?
ਹਾਂਜੀ। ਜਾਣ ਜੂਣ ਦੀ ਤਿਆਰੀ ਮੰਮੀ ਮੈਨੂੰ ਤਾਂ ਕੁਛ ਲੱਗਣ ਨਹੀਂ ਦਿਆ ਹਾਲੇ।
ਹਾਂ,
ਦਵਾਈਆਂ ਲਿਆ ਲਿਆ ਦਈ ਜਾਂਦੇ ਪੰਡਾਂ ਦੀਆਂ ਪੰਡਾਂ, ਕਦੀ ਟੈਸਟ ਕਰਾਉਣ ਤੁਰ ਪੈਂਦੇ ਆ, ਕਦੀ ਕੁਛ ਕਰਨ ਤੁਰ ਪੈਂਦੇ ਆ। ਨਾ ਤੁਹਾਨੂੰ ਪੁੱਛਣ ਦੇ ਆ ਘਰ, ਨਾ ਸਾਨੂੰ ਹੀ, ਮਰਜ਼ੀਆਂ ਆਪਣੀਆਂ ਡਏ ਆ ਕਰਨ।
ਗੱਲ ਤੇ ਇਹੋ ਹੀ ਆ, ਘਰ ਨੂੰ ਸੰਨ ਲਾਈ ਆ।
ਨਾ।
ਜਦੋਂ ਪੁੱਤ ਹੈਗਾ ਚੰਗਾ ਭਲਾ, ਆਪੇ ਇਲਾਜ ਕਰਾਵੇ। ਕਦੀ ਟੈਸਟ ਕਰਾਉਣ ਡੈ ਪੈਂਦੇ ਆ, ਕਦੀ ਦਵਾਈਆਂ ਦੀ ਪੰਡ ਲਿਆ ਕੇ ਉਹਨੂੰ ਦੇਣ ਡਏ ਆ। ਕੀ ਪਤਾ ਉਹਨੇ ਕਿੰਨੇ ਕੁ ਦੇਰ ਰਹਿਣਾ ਵਾ।
ਉਹ ਤੇ ਕਿਤੇ ਜਵਾਈ ਤੇ ਕਿਤੇ ਆਉਂ ਡਿਆ ਵਾ, ਕਿਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ, ਤੇ ਧੀ ਨਾਲੋਂ ਜ਼ਿਆਦਾ ਫਿਕਰ ਤੇ ਉਹਨੂੰ ਆ। ਮੰਮੀ ਆਹ ਗੋਲੀ ਨਹੀਂ ਖਾਣੀ, ਆਹ ਖਾਣੀ ਆ, ਇੰਨੇ ਟਾਈਮ ਨੂੰ ਖਾਣੀ ਆ।
ਕੋਈ ਗੱਲ ਨਹੀਂ,
ਕੋਈ ਪਤਾ ਹੀ ਨਹੀਂ ਲੱਗਣ ਦਿਆ ਉਹਨਾਂ ਦਾ ਕਿਤੇ ਤੇ।
ਵੇਖ ਲਾ, ਮਾਂ ਦਾ ਫਿਕਰ ਨੀਗਾ ਹੈਗਾ। ਕਿਤੇ ਬੁਖਾਰ ਵੀ ਚੜ ਜੇ ਨਾ, ਕਦੀ ਦਵਾਈ ਲੈ ਕੇ ਨੀ ਦਿੱਤੀ ਅੱਜ ਤੱਕ। ਤੇ ਸੱਸ ਵੱਲ ਵੇਖ ਕਿੱਦਾਂ ਦੀ ਲਿਆ ਕੇ ਭਾਲੀ ਆ, ਤਾਂ ਜੇ ਜਾਣ ਦਾ ਕੋਈ ਪਤਾ ਹੀ ਨਹੀਂਗਾ। ਕੀ ਪਤਾ ਗਾੜੀ ਟੈਸਟ ਇਹਨੇ ਹੀ ਨਹੀਂ ਕਰਵਾਉਣੇ, ਠੇਕਾ ਲੈਂਦੇ ਆ ਨਾ ਇਹਨੇ ਹੁਣ ਉਹਨਾਂ ਦਾ।
ਮੰਮੀ ਜੀ ਇਹ ਆ, ਉਹਦਾ ਥੋੜੀ ਜਿਹੀ ਹਿਲਜੁਲ ਹੋਣ ਦੀ ਆ, ਮੈਨੂੰ ਲੱਗਦਾ ਤਿਆਰੀ ਹੈ ਜਾਣ ਦੀ ਅੱਜ।
ਜਾਂਦੀ ਆ ਨਾ, ਫੇਰ ਇਹਨਾਂ ਦੀ ਸੇਵਾ ਕਰੂੰਗੀ।
ਨਾ।
ਇੱਥੇ ਹਸਪੀਟਲ ਨਹੀਂਗਾ, ਜਿਹੜਾ ਬਿਮਾਰ ਹੈ ਚੁੱਕ ਲਿਆਏ ਇੱਥੇ, ਨਾਲੇ ਪੈਸੇ ਲਾਉਣੇ ਆ ਤੇ ਨਾਲੇ ਲੋਕਾਂ ਕੋਲ ਬੇਇੱਜ਼ਤੀ ਕਰਾਉਣੀ ਆ।
ਚਲੋ ਕੋਈ ਨਹੀਂ ਅੰਮੀ, ਇਹਦਾ ਹੱਲ ਤਾਂ ਛੇਤੀ ਕੱਢ ਲਾਂਗੇ। ਮੇਰੀ ਗੱਲ ਸੁਣੋ ਇੱਕ ਹੋਰ, ਨਾਲੇ ਤੁਸੀਂ ਮੈਨੂੰ ਕੱਲ ਕਿਹਾ ਨਹੀਂ ਵੀ ਜਾ ਕੇ ਤੇਰੀ ਸੱਸ ਨਾਲ ਕਰ ਗੱਲਬਾਤ?
ਆਹੋ।
ਤੇ ਮੈਂ ਜਦੋਂ ਗਈ ਨਾ, ਉੱਥੇ ਬਾਹਰ ਬੈਠੀ ਲਸਣ ਛਿੱਲਣ ਡਈ, ਤੇ ਇਹ ਜੋਤ ਤੇ ਉੱਠ ਕੇ ਆਈ ਗਈ ਸੀ ਰਸੋਈ ਵਿੱਚ ਤੇ ਮੈਂ ਜਾ ਕੇ ਗੱਲਾਂ ਗੱਲਾਂ ਵਿੱਚ ਆਪ ਹੀ ਮੰਮੀ ਜੀ ਫਸ ਗਈ ਏ।
ਅੱਛਾ। ਹਾਂ।
ਮੈਂ ਤੇ ਚਲੋ ਹਾਲ ਚਾਲ ਪੁੱਛਣ ਦੀ ਵੀ ਠੀਕ ਠਾਕ, ਤੇ ਗਾੜੀਆਂ ਮੈਨੂੰ ਕਹਿੰਦੀ ਕਿ ਪਿੰਡੋਂ ਨੀ ਰੁਪਿੰਦਰ ਕਦੀ ਆਏ ਮੰਮੀ ਹੁਣੀ? ਮੈਂ ਹਾਂ ਵੀ ਉਹ ਧੀਆਂ ਦੇ ਘਰ ਆਉਣਾ ਘੱਟ ਹੀ ਪਸੰਦ ਕਰਦੇ ਆ।
ਆਹ ਠੀਕ ਆ।
ਪਰ ਇਹ ਵੀ ਹੁਣ ਥੋੜੀ ਜਿਹੀ ਨਾ ਖੁਰਕ ਮਲੂਮ ਹੋ ਗਈ ਸੀ।
ਅੱਛਾ, ਫਿਰ ਗਾੜੀਆਂ ਜਵਾਬ ਕੀ ਦਿੰਦੀ?
ਜਵਾਬ ਇਹੋ ਹੀ, ਚਲੋ ਕੋਈ ਨਹੀਂ, ਦੁੱਖ ਸੁੱਖ ਵੇਲੇ ਧੀਆਂ ਕੋ ਆਉਣਾ ਵੀ ਪੈਂਦਾ ਵਾ। ਮੈਂ ਕਿਹਾ ਦੁੱਖ ਸੁੱਖ ਵੇਲੇ ਕੱਲ ਹੀ ਆਉਣਾ, ਨੌ ਪੁੱਤ ਕਦੇ ਵਾਸਤੇ ਹੁੰਦੇ ਆ ਘਰ।
ਜੇ ਇਹਦਾ ਨਾ ਪਿੱਛੇ ਕੋਈ ਹੋਵੇ ਫਿਰ ਧੀ ਕੋਣਾ ਵਾ, ਤੇ ਜਦੋਂ ਨੌ ਪੁੱਤ ਹੈਗੇ ਤੇ ਫੇਰ ਕਾਹਦੇ ਵਾਸਤੇ?
ਨਾ ਉਹੋ ਹੀ ਨਾ, ਜਦੋਂ ਫਿਰ ਮੈਂ ਇੰਨੀ ਗੱਲ ਕਹੀ ਨਾ ਤੇ ਫਿਰ ਲਸਣ ਜਿਹਾ ਫੜ ਕੇ ਰਸੋਈ ਵੱਲ ਨੂੰ ਤੁਰ ਪਈ।
ਹੂੰ
ਮੈਨੂੰ ਜਾਪਦਾ ਪਤਾ ਨੂੰ ਲੱਗ ਗਿਆ ਸੀ ਵੀ ਕਿੱਥੋਂ ਜੇ ਬੋਲਣ ਦੇ ਆਏ।
ਅੱਛਾ, ਚੱਲ ਕੋਈ ਗੱਲ ਨਹੀਂ, ਚੰਗਾ ਵਾ।
ਤੇ ਇੰਨੀ ਗੱਲ ਤੇ ਹੋ ਗਈ ਤੇ ਚਲੋ ਉਹ ਵੀ ਚਲ ਗਈ ਰਸੋਈ 'ਚ, ਤੇ ਮੁੜ ਕੇ ਜੋਤ ਨੇ ਖਰੇ ਲਿਆ ਸੋਣਾ।
ਹੂੰ ਅੱਛਾ।
ਕਹਿੰਦੀ ਵੀ ਇਹ ਮੰਮੀ ਨੂੰ ਤੁਸੀਂ ਕੀ ਕਹਿੰਦੇ ਸੀ? ਮੈਂ ਕਿਹਾ ਮੈਂ ਤੇ ਕੁਛ ਵੀ ਨਹੀਂ ਕਿਹਾ, ਮੈਂ ਇਹਨੂੰ ਕੀ ਕਹਿਣਾ, ਉਹਦੇ ਹਾਲ ਚਾਲ ਪੁੱਛਣ ਦੇ ਤੇ ਚਲੋ ਮੈਂ ਵੀ ਗਾੜੀ ਦੱਸਤਾ। ਤੇ ਪਿੰਡ ਵੱਲੋਂ ਪੁੱਛਣ ਦੇ ਤੇ ਮੈਂ ਕਿਹਾ ਉਹ ਨਹੀਂ, ਮੈਂ ਕਿਹਾ ਧੀਆਂ ਘਰ ਨਹੀਂ, ਮੈਂ ਕਿਹਾ ਆਉਣਾ ਬਹੁਤਾ ਪਸੰਦ ਕਰਦੇ, ਚਲੋ ਜੇ ਆਉਂਦੇ ਵੀ ਆ ਕੋਈ ਸਾਧਨ ਆਉਂਦਾ ਆਪਣੇ ਮੁੜੇ ਘਰ ਜਾਂਦੇ ਆ।
ਆਹੋ।
ਮੈਂ ਕਿਹਾ ਇਹ ਥੋੜਾ ਤਿੰਨ ਤਿੰਨ ਚਾਰ ਚਾਰ ਦਿਨ ਆ ਕੇ ਇੱਥੇ ਬੈਠੇ ਰਹੋ।
ਆ ਠੀਕ ਆ। ਫੇਰ
ਅਹੇ ਤੇ ਮੰਮੀ ਤੇ ਠੀਕ ਨਹੀਂ ਸੀ, ਉਹ ਇਹ ਦਵਾਈ ਇੱਥੇ ਲੈਣੀ। ਮੈਂ ਕਿਹਾ ਕੀ ਗੱਲ, ਉਹ ਘਰ ਹੈ ਨਹੀਂ ਦੂਜੇ, ਉਹ ਨੀ ਦਵਾਈ ਦਵਾ ਸਕਦੇ?
ਆਹੋ।
ਫਿਰ ਚੰਗਾ ਮੇਰਾ ਤਾਂ ਠਾਂ ਹੋਈ। ਹਾਲ ਤੇ ਮੰਮੀ ਜੀ ਮੈਨੂੰ ਖਿਆਲ ਹੀ ਭੁੱਲ ਗਿਆ।
ਚੱਲ ਇੰਨਾ ਚੰਗਾ ਵਾ ਤੂੰ ਜਵਾਬ ਠੋਕ ਠੋਕ ਕੇ ਦਿੱਤੇ ਆ, ਆਪੇ ਅਕਲ ਟਿਕਾਣੇ ਆ ਜੂਗੀ ਮਾਵਾਂ ਧੀਆਂ ਦੀ।
ਮੈਂ ਤੇ ਫਿਰ ਮੰਮੀ ਦੀ ਚੰਗੀ ਕੀਤੀ ਇਹਦੀ, ਲੱਗੀ ਸੀ ਬਹੁਤੀ ਤਾਂ ਨੂੰ ਚੜਨ ਤੇ ਮੈਂ ਕਿਹਾ ਦੱਸਦੀ ਜਾ ਕੇ ਕੋਈ ਨੀ ਗੱਲ ਨਹੀਂ ਮੰਮੀ ਨੂੰ।
ਤੂੰ ਮੈਨੂੰ ਕੱਲ੍ਹ ਹੀ ਦੱਸ ਦੇ ਨਾ, ਕੱਲ੍ਹ ਹੀ ਖੁੰਬ ਠੱਪ ਦੇਣੀ ਸੀ ਮੈਂ।
ਨਾ ਮੈਂ ਕਿਹਾ ਚੱਲ ਮਾਂ ਹੁਣ ਇਹਦੀ ਆਈ ਆ ਤੇ ਕੀ ਐਵੇਂ ਘਰ ਦੇ ਵਿੱਚ ਖਲਾਰਾ ਪਾਉਣਾ ਵਾ, ਉਹਨੂੰ ਜਾ ਲੈਣ ਦਿਓ ਇੱਕ ਵਾਰ, ਫੇਰ ਉਹਨੂੰ ਦੱਸੂ ਚੰਗੀ ਤਰ੍ਹਾਂ ਹੀ।
ਚੱਲ ਮਾਂ ਨੂੰ ਵੀ ਪਤਾ ਲੱਗ ਜਾਂਦਾ ਗਾਂ ਤਾਂ ਆਉਂਦੀ ਨਾ, ਨਹੀਂ ਤਾਂ ਮਾਂ ਨੇ ਜੁੱਲੀ ਬਿਸਤਰੀ ਚੁੱਕ ਕੇ ਨਾ ਜਦੋਂ ਬਿਮਾਰ ਹੋਈ ਇੱਧਰ ਨੂੰ ਆ ਜਾ ਕਰਨਾ ਵਾ ਵੀ ਜਵਾਈ ਹੈਗਾ ਹੀ ਆ ਸੇਵਾ ਕਰਨ ਨੂੰ।
ਚਲੋ ਕੋਈ ਨਹੀਂ ਮੰਮੀ, ਇੱਕ ਵਾਰ ਤੇ ਆ ਗਈ ਆ ਨਾ, ਗਾਂਹ ਹੁਣ ਵੇਖ ਲਿਓ ਚੰਗੀ ਤਰ੍ਹਾਂ ਆਊਗੀ ਇੱਥੇ।
ਪੈਸੇ ਨੂੰ ਪੈਸਾ ਸਮਝਣ ਨਹੀਂ ਡਏ ਵੀ ਆਪਣਾ ਘਰ ਸਾਂਭੀਏ।
ਪਤਾ ਹੀ ਕੱਖ ਨਹੀਂ ਆ, ਏਦਾਂ ਨਹੀਂ ਮੰਮੀ ਘਰ ਦਾ ਖਰਚਾ ਚੱਲਣਾ ਹੈਗਾ।
ਕੋਈ ਗੱਲ ਨਹੀਂ, ਇੱਕ ਵਾਰ ਜਾ ਲੈਣ ਦੇ ਇਹਨੂੰ, ਫੇਰ ਦੋਵਾਂ ਜੀਆਂ ਨੂੰ ਬਾਹਲ ਕੇ ਨਾ ਇਹਨਾਂ ਦੀ ਖਬਰ ਲੈ ਲੈਣੀ ਆ।
ਪੈਸੇ ਤੇ ਸਾਰੇ ਘਰੋਂ ਹੀ ਲੱਗਣ ਦੇ ਆ ਨਾ, ਅਸੀਂ ਕਿੰਨੇ ਕੁ ਵੀ ਕਿੰਨੇ ਕੁ ਰਿਸ਼ਤੇਦਾਰ ਲਿਆ ਕੇ ਅਸੀਂ ਖਵਾ ਲੈਂਦੇ ਤੇ ਚਾਹੇ ਕਰਨ ਦੇ ਆ।
ਤੇ ਘਰੋਂ ਲੱਗਣ ਡਏ ਆ। ਧੀਏ ਮਹਿੰਗਾਈ ਦੇ ਸਮੇਂ ਦੇ ਵਿੱਚ ਨਾ ਕਿਸੇ ਨੂੰ ਦਿੱਤਾ ਹੀ ਨਹੀਂ ਜਾਂਦਾ, ਆਪਣੇ ਘਰਾਂ ਦੇ ਝੱਟ ਹੀ ਮਸਾਂ ਲੰਘਦੇ ਆ।
ਉਹੋ ਹੀ ਨਾ, ਕੋਈ ਗੱਲ ਨਹੀਂ ਮੰਮੀ, ਅੱਜ ਦਾ ਟਾਈਮ ਤੇ ਕੱਢੋ ਹਾਂ, ਇਹਨੇ ਚੱਲ ਜਾਣਾ ਵਾ ਨਾ, ਤੇ ਫਿਰ ਜੋ ਉਹਨੂੰ ਇਹੋ ਜਿਹੀ ਗੱਲ ਕਹਿਣੀ ਹੈ ਨਾ ਤੇ ਮਾਂ ਲਿਆਉਂਦਾ ਇੱਥੇ ਮੌਕਾ ਦੇਣਾ ਹੀ ਨਹੀਂ ਇਹਨੂੰ।
ਕੋਈ ਗੱਲ ਨਹੀਂ, ਮੈਂ ਵੀ ਉਡੀਕਣ ਡਈ ਆ ਵੀ ਇੱਥੋਂ ਜਾਵੇ ਇੱਕ ਵਾਰ, ਬਾਅਦ ਵਿੱਚ ਇਹਦੇ ਨਾਲ ਮੈਂ ਗੱਲ ਕਰੂੰਗੀ।
ਨਾ ਚਲ ਆ ਜਾਓ, ਕੋਈ ਨਹੀਂ।
ਚੱਲ ਮੈਂ ਆਉਂਦੀ ਆ ਕੋਈ ਨੀ। ਚੱਲ ਹੈ ਤੇ ਵੀ ਸਿਆਣੀ ਆ, ਗੱਲਾਂ ਗੱਲਾਂ ਵਿੱਚ ਨਾ ਇਹਨੇ ਸੁਣਾ ਦਿੱਤਾ ਉਹਨੂੰ, ਫੇਰ ਸ਼ਰਮ ਚ ਮਰੀ ਨਾ ਹੋਊਗੀ ਵੀ ਇਹਨੇ ਮੈਨੂੰ ਇਹ ਗੱਲ ਕਹੀ ਆ। ਪਰ ਇਹੋ ਜਿਹੀਆਂ ਨੂੰ ਸ਼ਰਮ ਕਾਹਦੀ ਜਿਨ੍ਹਾਂ ਨੇ ਝੋਲਾ ਚੁੱਕ ਕੇ ਬਗਾਨੇ ਘਰ ਆਣ ਕੇ ਬਹਿ ਜਾਣਾ ਹੁੰਦਾ ਵਾ। ਉਦਾਂ ਦੀ ਇਹ ਆ, ਕਦੀ ਦਵਾਈ ਲਿਆ ਦੇ, ਕਦੀ ਟੈਸਟ ਕਰਵਾ ਦੇ। ਹੁਣ ਉਹਦੇ ਜੋਗਾ ਰਹੂਗਾ ਇਹ ਪੁੱਤ ਮੇਰਾ ਤੇ ਘਰ ਦਾ ਨਹੀਂ ਕੋਈ ਚੀਜ਼ ਬਣਾਉਂਦਾ, ਹੱਦ ਹੀ ਹੋ ਗਈ ਇਹਦੇ ਵਾਲੀ ਤੇ।
ਜੋ ਮੰਮੀ, ਤੁਸੀਂ ਮਿਲ ਲਓ ਪਹਿਲਾਂ ਮੰਮੀ ਹੁਣਾਂ ਨੂੰ ਹੈ। ਮੰਮੀ ਮੰਮੀ ਚੱਲੇ ਹੀ ਫਿਰ ਤੁਹਾਨੂੰ ਮੈਂ।
ਚੰਗਾ ਭੈਣ ਜੀ, ਚੱਲ।
ਭੈਣ ਜੀ ਚਲ ਚੱਲੇ ਜੇ, ਰਹਿੰਦੇ ਦੋ ਦਿਨ।
ਨਹੀਂ, ਮੁੜ ਕੇ ਆਵਾਂਗੇ ਫੇਰ ਸਹੀ।
ਕੁੜੀ ਦਾ ਵੀ ਜੀ ਲੱਗਾ ਸੀਗਾ।
ਕੋਈ ਗੱਲ ਨਹੀਂ, ਫੇਰ ਆ ਜਾਂਗੇ। ਹੁਣ ਹੁਣ ਰੋਜ਼ ਇੰਨੇ ਦਿਨ ਹੋ ਗਏ ਨੇ।
ਲੈ ਦੱਸ, ਹੁਣ ਤੇ ਆਏ ਜੇ, ਫੇਰ ਕਦੋਂ ਆਉਣਾ ਵਾ?
ਚੱਲੇ ਮਾਸੀ ਜੀ?
ਹਾਂ, ਚੱਲੇ, ਬਹੁਤ ਚੰਗਾ ਫਿਰ।
ਤੇ ਰਹਿ ਪੈਣਾ ਸੀ ਦੋ ਚਾਰ ਦਿਨ।
ਹੂੰ, ਚੱਲੀਏ ਹੁਣ, ਬਹੁਤੇ ਦਿਨ ਹੋ ਗਏ ਅੱਗੇ ਹੀ, ਤੁਹਾਨੂੰ ਪਤਾ ਹੀ ਆ।
ਲੈ ਦੱਸ ਫਿਰ ਕੀ, ਆਪਣਾ ਘਰ ਹੀ।
ਵਹੁਟੀ ਵਿਚਾਰੀ ਇਕੱਲੀ ਘਰ ਵਾ।
ਚਲ ਕੋਈ ਨਹੀਂ, ਉਹ ਸਿਆਣੇ ਹੀ ਆ, ਉਹ ਕਿਹੜੇ ਨਿਆਣੇ ਆ ਹੁਣ।
ਹੈ ਤਾਂ ਸਹੀ ਪਰ ਤੁਹਾਨੂੰ ਪਤਾ ਹੀ ਆ ਨਿਆਣੇ ਨਿਆਣਿਆਂ ਵਾਲੇ ਹਿਸਾਬ ਹੀ ਉਹਨਾਂ ਦੇ।
ਚਲੋ ਕੋਈ ਨਹੀਂ, ਜੋਬਨ ਚੱਲਿਆ ਉਹ ਛੱਡਣ?
ਹਾਂਜੀ ਮੰਮੀ।
ਚਲ ਠੀਕ ਆ, ਘਰੇ ਹੀ ਘਰ ਆਵੇ ਫਿਰ।
ਆ ਗਏ, ਆ ਗਏ। ਠੀਕ ਹੈ
ਚੰਗਾ,
ਚਲੋ ਠੀਕ ਆ ਭੈਣ ਜੀ।
ਫਿਰ ਮੰਮੀ ਜੀ।
ਕੋਈ ਗਲਤੀ ਹੋ ਗਈ ਤੇ ਮਾਫ ਕਰ ਦਿਆ।
ਨਹੀਂ ਨਹੀਂ, ਗਲਤੀ ਭੈਣ ਜੀ ਤੁਹਾਡੇ ਕੋਲ ਕਾਹਦੀ ਹੋਈ ਆ?
ਹਾਂ,
ਆ ਜਾਓ ਮੰਮੀ ਫਿਰ।
ਚੰਗਾ।
ਸੁਣੀਆਂ ਹੀ ਗੱਲਾਂ ਇਹ। ਭੈਣ ਜੀ, ਮੈਨੂੰ ਮਾਫ ਕਰ ਦਿਓ ਜੇ ਕੋਈ ਗਲਤੀ ਹੋ ਗਈ ਹੋਊ ਤੇ। ਗਲਤੀ ਤਾਂ ਪਹਿਲੇ ਦਿਨ ਹੀ ਕਰ ਲਈ ਸੀ, ਜਿੱਦਣ ਸਾਨੂੰ ਦੱਸਿਆ ਵੀ ਨਹੀਂ ਤਾਂ ਚੁੱਪ ਚਪੀਤੀ ਨਾਲ ਉਹਨਾਂ ਨੂੰ ਚੁੱਕ ਕੇ ਆ ਗਈ ਸੀਗੀ।
ਉਹ ਮੰਮੀ ਜੀ ਪਖੰਡ ਕਰਦੀ ਆ ਸਾਰੇ।
ਪਖੰਡ ਆ, ਹੋਰ ਕੀ ਆ?
ਨਾ, ਚੰਗੀ ਭਲੀ ਹੈਗੀ ਘੋੜੇ ਵਾਂਗੂ ਤੇ ਮੈਂ ਠੀਕ ਨਹੀਂ ਹੈਗੀ।
ਚਾਰ ਪੰਜ ਹਜ਼ਾਰ ਦੀ ਦਵਾਈ ਲੈ ਗਈ ਆ, ਟੈਸਟ ਕਰਵਾ ਗਈ ਆ, ਤੇ ਜੇ ਤਾਂ ਇਦਾਂ ਸਰ ਜੇ, ਉਹਨੂੰ ਕੀ ਲੋੜ ਵਾ ਘਰੋਂ ਪੈਸੇ ਲਾਉਣ ਦੀ?
ਉਹ ਕੋਈ ਗੱਲ ਨਹੀਂ ਮੰਮੀ ਜੀ, ਹੁਣ ਇੱਕ ਵਾਰ ਤੇ ਆ ਗਈ ਹੈ ਨਾ, ਗਾਂਹ ਆ ਗਏ ਦੱਸੇ ਇੱਥੇ।
ਕੋਈ ਗੱਲ ਨੀ, ਤੋਰ ਕੇ ਆਉਂਦੀ ਆ ਨਾ, ਇਹਦੇ ਨਾਲ ਤਾਂ ਗੱਲ ਮੈਂ ਕਰਦੀ ਆ ਵੀ ਆਹ ਜਿਹੜੇ ਕੰਮ ਫੜੇ ਆ ਨਾ ਤੂੰ, ਇਹ ਘਰ ਨਹੀਂ ਚੱਲਣੇ।
ਨਾ, ਉਹ ਚੰਗੀ ਤੇ ਮੰਮੀ ਜੀ ਇਹ ਨਹੀਂ ਆ, ਇਹ ਚੰਗੀ ਹੋਵੇ ਤੇ ਫਿਰ ਕਾਹਦੀ ਗੱਲ ਵਾ?
ਚੱਲ ਕੋਈ ਨਹੀਂ, ਇਹਨੂੰ ਆ ਲੈਣ ਦੇ।
ਨਾਲੇ ਸਾਡੇ ਕੋਲ ਨੀ ਘਰ ਦੇ ਵਿੱਚੋਂ ਪੈਸੇ ਲਾਏ ਜਾਂਦੇ, ਕਿੱਡਾ ਇਹਨੇ ਪਖੰਡ ਫੜਿਆ, ਕਦੀ ਕਿਸੇ ਨੂੰ ਸੱਦ ਲੈਂਦੀ, ਕਦੀ ਕਿਸੇ ਨੂੰ।
ਚੱਲ ਚਾਹ ਘੁੱਟ ਬਣਾ ਕੇ ਪੀਏ ਦਾ ਤੇ ਇਹੋ ਹਾਲ ਹੀ ਰਹਿਣਾ ਵਾ। ਜਾ। ਮੇਰੀ ਗੱਲ ਸੁਣੋ, ਘਰ ਦੇ ਕੰਮ ਵੱਲ ਤੁਸੀਂ ਵੀ ਧਿਆਨ ਦਿਆ ਕਰੋ ਵੀ ਆਪਣੇ ਘਰ ਵਿੱਚ ਕੀ ਬਣ ਡਿਆ ਵਾ।
ਤੇ ਮੈਨੂੰ ਪਤਾ ਸਭ ਕੁਝ।
ਮੁੰਡਾ ਤੁਹਾਡਾ ਕੀ ਕਰਦਾ ਫਿਰਨ ਡਿਆ ਵਾ? ਉਹ ਸੱਸ ਨੂੰ ਇੱਥੇ ਲਿਆਉਣ ਦੀ ਕੀ ਲੋੜ ਪਈ ਸੀ?
ਉਹਨੇ ਜਾ ਕੇ ਥੋੜੀ ਲੈਂਦੀ ਆ, ਉਹ ਤੇ ਉਦਾਂ ਹੀ ਮਿਲਣ ਆਈ ਤੇ ਇੱਥੇ ਰਹਿ ਪਈ।
ਨਹੀਂ, ਮਾਂ ਪਿਓ ਕਿਤੇ ਬਿਮਾਰ ਹੋ ਜੇ, ਬੁਖਾਰ ਹੀ ਚੜ ਜੇ, ਕਿਤੇ ਅੱਡੇ ਤੋਂ ਦਵਾਈ ਨਹੀਂ ਲਿਆ ਕੇ ਦਿੱਤੀ ਵੀ ਮੈਂ ਦਵਾਈ ਲਿਆ ਦਿੰਨਾ ਵਾ। ਉਹਦੇ ਮਾਂ ਟੈਸਟ ਹੋਣ ਡੇ, ਦਵਾਈਆਂ ਆਉਣ ਡਈਆਂ ਵਾ, ਘਰ ਤੇ ਆਪਣਾ ਲੱਗਣ ਡਿਆ ਵਾ।
ਤੈਨੂੰ ਇਹ ਗੱਲ ਤਾਂ ਪਤਾ ਵੀ ਆਪਣਾ ਘਰ ਲੱਗਣ ਡਿਆ, ਉਹ ਐਡਾ ਸ਼ਦਾਈ ਆ।
ਨਹੀਂ, ਮੇਰੀ ਸੁਣੋ ਗੱਲ, ਜੇ ਪੈਸੇ ਲੈ ਕੇ ਇੱਥੇ ਆਉਣਾ ਹੁੰਦਾ ਤੇ ਪਿੰਡੋਂ ਨਾ ਦਵਾਈ ਲੈਂਦੀ, ਫਿਰ ਇੱਥੇ ਆਣ ਕੇ ਲੈਣੀ ਸੀ ਦਵਾਈ ਉਹਨੇ। ਸਭ ਕੁਝ ਇੱਥੋਂ ਖਰਚਾ ਹੋਇਆ ਵਾ, ਐਵੇਂ ਨਾ ਭੋਲੀਆਂ ਗੱਲਾਂ ਮਾਰੀ ਜਾਇਆ ਕਰੋ।
ਮੇਰੀ ਗੱਲ ਸੁਣ, ਖਰਚਾ ਤੇ ਮੇਰੇ ਕੋਲ ਲੈਂਦਾ ਜੋਬਨ, ਤੇ ਕਿੱਥੇ ਖਰਚਦੇ ਇੰਨੇ ਪੈਸੇ ਉਹਨੇ?
ਤੁਹਾਡੇ ਕੋਲ ਕਿੱਥੇ ਲੈਂਦਾ ਵਾ? ਜਿਹੜੇ ਕਣਕ ਦੇ ਥੋੜੇ ਬਹੁਤੇ ਜਾਂ ਝੋਨੇ ਦੇ ਉਹਦੇ ਅਕਾਊਂਟ ਵਿੱਚ ਪਵਾ ਦਿੰਦੇ ਜੇ, ਉਹ ਕਢਾ ਕੇ ਵਰਤੀ ਜਾਂਦਾ ਵਾ। ਮੇਰੀ ਸੁਣ ਲਓ ਗੱਲ, ਐਰਕਾ ਜਿੰਨੇ ਵੀ ਨਾ ਕਣਕ ਦੇ ਪੈਸੇ ਆਉਣੇ ਆ, ਜਾਂ ਆਪਣੇ ਅਕਾਊਂਟ 'ਚ ਪਾਓ ਤੇ ਜਾਂ ਲਵਲੀ ਦੇ ਅਕਾਊਂਟ 'ਚ ਪਾਓ, ਇਹਦੇ ਅਕਾਊਂਟ 'ਚ ਕੋਈ ਪੈਸਾ ਨਹੀਂ ਪੈਣਾ ਚਾਹੀਦਾ।
ਉਹ ਮੇਰੀ ਗੱਲ ਸੁਣ, ਉਹ ਵੀ ਤੇ ਘਰ ਦੇ ਵਿੱਚ ਕੰਮ ਕਰਦਾ ਵਾ, ਹੁਣ ਕਣਕ ਸਾਰੀ ਉਹ ਉਹਨੇ ਦੇਖ ਰੇਖ ਕੀਤੀ ਸਾਰੀ।
ਭਾਵੇਂ ਉਹਨੇ ਕੀਤੀ ਆ, ਪਰ ਸਾਡੇ ਕੋਲ ਨਾ ਬਗਾਨੇ ਘਰ ਨਹੀਂ ਪਾਲੇ ਜਾਂਦੇ। ਇੰਨੀ ਮਹਿੰਗਾਈ ਦੇ ਸਮੇਂ ਦੇ ਵਿੱਚ ਨਾ ਆਪਣੇ ਘਰਾਂ ਦੇ ਗੁਜ਼ਾਰੇ ਹੀ ਮਸਾਂ ਹੋਣ ਡਏ ਆ। ਅੱਜ ਸੱਸ ਲਿਆਂਦੀ ਆ, ਕੱਲ ਨੂੰ ਸਾਲਾ ਲੈ ਆਊਗਾ। ਅਸੀਂ ਤਾਂ ਉਹਨਾਂ ਜੋਗੇ ਹੀ ਆ, ਆਪਣੇ ਘਰ ਦਾ ਨਹੀਂ ਕੋਈ ਬਣਾਉਣਾ ਸੀ।
ਮੇਰੀ ਗੱਲ ਸੁਣ, ਜੇ ਹੁਣ ਕੋਈ ਮਿਲਣ ਆ ਜਾਏ ਤੇ ਉਹਨੂੰ ਕੀ ਕਹਿ ਦਈਏ ਵੀ ਭੱਜਾ ਘਰੋਂ ਇੱਥੋਂ?
ਜੇ ਮਿਲਣ ਆਈ ਸੀ ਤੇ ਇਹ ਤੁਹਾਡਾ ਨਹੁੰ ਪੁੱਤ ਹੀ ਸਿਆਣਾ ਹੁੰਦਾ, ਤੁਹਾਨੂੰ ਜਾਣ ਦਿੰਦੇ ਜਿਨ੍ਹਾਂ ਦੇ ਨਾਲ ਆਈ ਸੀ। ਇਹ ਕਿਉਂ ਰੱਖ ਕੇ ਬਹਿ ਗਏ? ਤੁਹਾਡੇ ਹੀ ਟੈਸਟ ਕਰਾਵਾਂਗੇ, ਤੁਹਾਨੂੰ ਦਵਾਈਆਂ ਲਿਆ ਕੇ ਦਵਾਂਗੇ, ਇੱਥੇ ਹਸਪੀਟਲ ਖੋਲਿਆ ਹੋਣਾ ਵਾ।
ਉਹ ਚੱਲ ਹਸਪੀਟਲ ਹਸਪੀਟਲ ਤੇ ਨਹੀਂ ਖੋਲਿਆ, ਤੇ ਜੇ ਹੁਣ ਉਹ ਰਹਿ ਪਈ ਆ ਤੇ ਹੁਣ ਉਹਨੂੰ ਗੋਲੀ ਮਾਰ ਦੇਣੀ ਸੀ ਫਿਰ ਵੀ ਜਾ ਚੱਲ ਜਾ।
ਦਵਾਈਆਂ ਲਿਆਉਂਦੇ ਫਿਰਦੇ ਆ ਇਹ। ਉਹ ਚਲ ਗਈ ਆ ਹੁਣ, ਮੈਂ ਤਾਂ ਹੱਥ ਜੋੜੇ, ਚੰਗਾ ਹੋਇਆ ਨਿਕਲੀ ਆ ਇੱਥੋਂ ਤੇ ਕੱਲ ਨੂੰ ਹੋਰ ਟੈਸਟ ਕਰਾਉਣ ਨਿਕਲ ਜਾਂਦੇ ਇੱਥੋਂ।
ਉਹ ਐਵੇਂ ਨਹੀਂ ਗੱਲਾਂ ਕਰੀ ਜਾਈਦੀਆਂ ਹੁੰਦੀਆਂ।
ਆ ਜਿਹੜਾ ਕਣਕ ਝੋਨਾ ਨਾ, ਇਹ ਫਿਰ ਉਹਨਾਂ ਜੋਗਾ ਹੀ ਆ, ਘਰ ਦਾ ਨੀ ਕੁਛ ਬਣਦਾ।
ਉਹ ਸਭ ਕੁਝ ਵੰਡਿਆ ਵਾ, ਕੀ ਨਹੀਂ ਵੰਡਿਆ ਘਰ?
ਮੇਰੀ ਸੁਣ ਲਓ ਗੱਲ, ਉਹਨਾਂ ਦਾ ਪੱਖ ਹੀ ਨਾ ਲਈ ਜਾਓ, ਪਛਤਾਓਗੇ ਇੱਕ ਦਿਨ ਨੂੰ। ਇੰਨੀ ਖੁੱਲ ਨਹੀਂ ਦੇਈਦੀ ਹੁੰਦੀ। ਉਹ ਦੂਜੀ ਦੇ ਪੇਕੇ ਕਿੰਨੇ ਕੁ ਆਣ ਆਣ ਕੇ ਬਹਿਣ ਡਏ ਆ।
ਚੱਲ ਮੈਂ ਕੋਈ ਗੱਲ ਨਹੀਂ, ਜੋਬਨ ਨਾਲ ਕਰੂੰਗਾ ਗੱਲ।
ਤੁਸੀਂ ਨੀ ਜੋਬਨ ਨਾਲ ਕਰਨੀ, ਜੋਬਨ ਨਾਲ ਮੈਂ ਗੱਲ ਕਰੂੰਗੀ ਹੁਣ ਵੀ ਮੁੜ ਕੇ ਇਹੋ ਜਿਹਾ ਕੰਮ ਹੋਇਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਉਹ
ਚੱਲ ਤੂੰ ਹੀ ਪੁੱਛ ਲਈ।
ਜਦੋਂ ਦਾ ਨੌ ਪੁੱਤ ਹੈਗਾ ਵਾ ਤੇ ਤੈਨੂੰ ਕੀ ਲੋੜ ਆ ਗਾੜੀ ਗਾੜੀ ਹੋਣ ਦੀ? ਕੱਲ ਨੂੰ ਸਿਰ 'ਚ ਸਵਾਹ ਪਵਾ ਕੇ ਹਟੇਗਾ, ਅਗਲੇ ਕਹਿਣਗੇ ਤੈਨੂੰ ਅਸੀਂ ਕਿਹਾ ਸੀ ਦਵਾਈ ਦਵਾ। ਮੰਨ ਲਾ ਦਵਾਈ ਲੈ ਕੇ ਦਿੱਤੀ ਆ, ਉੱਥੇ ਜਾ ਕੇ ਕੋਈ ਅਬੀ ਨਬੀ ਹੋ ਜਾਂਦੀ ਆ ਤੇ ਇਹਦਾ ਹੀ ਕਸੂਰ ਕੱਢਣਾ ਉਹਨਾਂ ਨੇ ਵੀ ਤੂੰ ਲੈ ਕੇ ਗਿਆ ਵਾ।
ਆਹੋ, ਗੱਲ ਤੇ ਤੇਰੀ ਵੀ ਸਹੀ ਆ। ਚੱਲ ਤੂੰ ਕਰ ਲਈ ਗੱਲ ਫਿਰ ਉਹਦੇ ਨਾਲ।
ਦਿਮਾਗ ਤੋਂ ਨਾ ਕੰਮ ਲਿਆ ਕਰੋ, ਐਵੇਂ ਨਾ ਗੱਲਾਂ ਕਰੀ ਜਾਇਆ ਕਰੋ ਵੀ ਉਹ ਠੀਕ ਵਾ, ਜੋਬਨ ਜੋ ਕਰਨ ਡਿਆ ਚੰਗਾ ਹੀ ਕਰਨ ਡਿਆ ਵਾ।
ਗੱਲ ਤੇ ਰਮਨ ਦੀ ਵੀ ਠੀਕ ਆ ਕਿ ਇੱਥੇ ਦਵਾਈਆਂ ਲੈ ਲੈ ਦੇਣ ਡਿਆ, ਰੱਬ ਨਾ ਕਰੇ ਕੁਛ ਹੋ ਜੇ ਤੇ ਨਾ ਤੇ ਇਹਦਾ ਲੱਗ ਜਾਣਾ ਕਿ ਨਹੀਂ। ਕੋਈ ਨਹੀਂ, ਸਮਝਾਉਣਾ ਇਹਨੂੰ ਵੀ ਵੀ ਇਹ ਕੰਮਾਂ ਤੋਂ ਹਟ ਜਾ।
ਜੋਤ ਬੋਲਦੀ ਨਹੀਂ, ਗੱਲ ਸੁਣਿਓ।
ਹਾਂਜੀ, ਆ ਗਈ। ਆ ਗਏ ਤੁਸੀਂ?
ਹੋਰ ਕੀ,
ਹਲੋ ਪਾਣੀ। ਚਲ ਗਏ ਮੰਮੀ?
ਚਲ ਗਏ ਨੇ। ਮੈਂ ਤੇ ਉਹਨਾਂ ਨੂੰ ਕਹਿ ਰਿਹਾ ਸੀਗਾ ਵੀ ਜੇ ਕਹੋ ਤੇ ਮੈਂ ਪਿੰਡ ਤੱਕ ਤੁਹਾਨੂੰ ਛੱਡ ਆਉਣਾ ਵਾ, ਤੇ ਪਤਾ ਨਹੀਂ ਕਿਉਂ ਮੈਨੂੰ ਮਨਾ ਹੀ ਕਰੀ ਜਾਂਦੇ ਸੀਗੇ।
ਅੱਛਾ। ਉਹ ਨਹੀਂ ਨਹੀਂ, ਉਹ ਨਾ ਥੋੜੀ ਜਿਹੀ ਸ਼ਰਮ ਮਹਿਸੂਸ ਕਰਦੇ ਆ ਵੀ ਮੈਂ ਇੱਥੇ ਵੀ ਰਹੀ ਆ, ਜੋਬਨ ਮੈਨੂੰ ਪਿੰਡ ਵੀ ਛੱਡਣ ਜਾਊਗਾ।
ਸ਼ਰਮ ਇਹ ਗੱਲ 'ਚ ਮੇਰੀ ਗੱਲ ਸੁਣੋ ਕਾਹਦੀ ਆ, ਅਸੀਂ ਕੋ ਉੱਪਰੇ ਆ? ਜੇ ਸਾਨੂੰ ਆਪਣਾ ਸਮਝਦੇ ਆ ਤੇ ਅਸੀਂ ਵੀ ਤਾਂ ਆਪਣੇ ਸਮਝ ਕੇ ਕਹਿੰਦੇ ਆ।
ਚਲੋ, ਉਹ ਤੁਹਾਨੂੰ ਪਤਾ ਮਾਵਾਂ ਨੂੰ ਹੁੰਦਾ ਹੀ ਆ, ਜਵਾਈਆਂ ਕੋਲੋਂ ਝੱਕਦੀਆਂ ਹੀ ਹੁੰਦੀਆਂ ਵਾ। ਇਹ ਤੇ ਤੁਸੀਂ ਚੰਗੇ ਜੇ ਵੀ ਮੰਮੀ ਹੁਣਾਂ ਦਾ ਇੰਨਾ ਕਰਦੇ ਜੇ। ਉਹ ਥੋੜਾ ਜਿਹਾ ਇਸ ਕਰਕੇ ਵੀ ਫੀਲ ਕਰਦੇ ਆ ਵੀ ਦਲਜੀਤ ਨਾਲ ਨਹੀਂ ਨਾ ਆਇਆ, ਤੇ ਫਿਰ ਹਨਾ ਦਵਾਈ ਦਵੂਈ ਵੀ ਤੁਸੀਂ ਦਵਾਈ ਆ ਵੀ ਘਰ ਦੇ ਕੋਈ ਗੱਲ ਨਾ ਕਰਨ, ਤੇ ਹੁੰਦਾ ਹੀ ਆ ਸਿਆਣੇ ਬੰਦੇ ਨੂੰ, ਇਹ 'ਚ ਕੋਈ ਵੱਡੀ ਗੱਲ ਤੇ ਨਹੀਂ ਆ।
ਹੂੰ ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਇੱਕ ਵਾਰੀ ਨਾ ਵਿੱਚੋਂ ਜਾ ਕੇ ਫੇਰਾ ਮਾਰ ਆਇਓ। ਉਹਦਾ ਹੁਣ ਅੱਜ ਤੇ ਮੈਨੂੰ ਕਹਿਣ ਡੇ ਸੀ, ਕਹਿੰਦੇ ਮੈਂ ਠੀਕ ਵਾਂ, ਸਿਹਤ ਮੇਰੀ ਠੀਕ ਵਾ। ਤੁਸੀਂ ਫੇਰਾ ਮਾਰ ਕੇ ਉਹਦਾ ਫੋਨ ਫਾਨ ਕਰਦੇ ਰਿਹਾ ਕਰੋ, ਪੁੱਛਦੇ ਰਿਹਾ ਕਰੋ। ਹੁਣ ਵਿਚਾਰੇ ਬਜ਼ੁਰਗ ਵਾ, ਤੇ ਜੇ ਉਹਨਾਂ ਦਾ ਖਿਆਲ ਤੁਸੀਂ ਨਹੀਂ ਰੱਖਣਾ, ਦਲਜੀਤ ਨੇ ਰੱਖਣਾ ਤਾਂ ਕਿਹਨੇ ਰੱਖਣਾ, ਹਨਾ?
ਉਹ ਤੇ ਹੈਗਾ ਹੀ ਆ। ਉਹ ਜਦੋਂ ਦੇ ਡੈਡੀ ਇਦਾਂ ਹੋਏ ਆ ਨਾ, ਉਦੋਂ ਦੇ ਜ਼ਿਆਦਾ ਹੀ ਕਰਦੇ ਆ, ਟੈਨਸ਼ਨ ਬੜੀ ਲੈਂਦੇ ਆ।
ਨਹੀਂ ਫਿਰ ਮਹਿਸੂਸ ਵੀ ਹੁੰਦਾ ਵਾ, ਇਹ ਤੇ ਗੱਲ ਸੁਭਾਵਿਕ ਵਾ।
ਹਾਂ।
ਜੋ ਜੀਵਨ ਸਾਥੀ ਚਲ ਜਾਂਦਾ ਨਾ, ਫਿਰ ਕਈ ਦੁੱਖ ਨਿਕਲਦੇ ਆ। ਕੋਈ ਗੱਲ ਨਹੀਂ, ਕਰ ਲਓ ਤੁਸੀਂ ਵੀ ਕੰਮ ਫਿਰ। ਹੈ ਕੋਈ
ਠੀਕ।
ਭਾਜੀ ਬਾਹਰ ਹੀ ਬੈਠੇ ਜੀ।
ਬਾਹਰ ਕੀ ਬਹਿਣਾ ਵਾ, ਮੰਮੀ ਨੂੰ ਹੁਣੇ ਛੱਡ ਕੇ ਆਇਆ ਵਾਂ ਬੱਸ ਸਟੈਂਡ ਤੇ।
ਹਾਂ, ਲੈ ਮਾਸੀ ਚੱਲ ਗਏ ਆ?
ਆਹ ਚੱਲ ਗਏ ਹੈਗਾ, ਅਜੇ ਹੁਣੇ ਹੀ ਗਏ ਆ।
ਚੱਲ ਰਹਿ ਪੈਂਦੇ ਦੋ ਦਿਨ ਹੋਰ।
ਮੈਂ ਤੇ ਆਖਿਆ ਸੀਗਾ ਤੇ ਕਹਿਣ ਡੇ, ਕਹਿੰਦੇ ਹੁਣ ਮੇਰੀ ਸਿਹਤ ਠੀਕ ਵਾ, ਤੇ ਨਾਲੇ ਘਰ ਤੁਹਾਨੂੰ ਪਤਾ ਦਲਜੀਤ ਹੁਣੇ ਇਕੱਲੇ ਆ,
ਅੱਛਾ। ਹੂੰ ਹੂੰ। ਆਹੋ, ਵੀ ਇਕੱਲੇ ਆ ਨਾ ਉੱਥੇ।
ਉਹਦੇ ਕਰਕੇ ਫਿਰ ਉਹ ਵੀ ਮਹਿਸੂਸ ਕਰਦੇ ਮੈਂ ਚੱਲਦਾ ਘਰ।
ਤੇ ਲਿਆਂਦੀ ਸੀ ਦਵਾਈ ਦਵਾਈ?
ਆ ਦਵਾਈ ਲੈ ਤੀ ਸੀ, ਟੈਸਟ ਕਰਾਏ ਸੀ, ਹੁਣ ਤੇ ਟੈਸਟ ਠੀਕ ਆਏ ਸੀ ਉਦਾਂ, ਤੇ ਕਹਿਣ ਡੇ, ਕਹਿੰਦੇ ਠੀਕ ਲੱਗਣ ਡਿਆ ਮੈਨੂੰ, ਸਿਹਤ ਮੇਰੀ ਠੀਕ ਲੱਗਣ ਡਈ ਆ, ਤੇ ਕਹਿੰਦੇ ਕਹਿੰਦੇ ਮੈਨੂੰ ਛੱਡ ਹੀ ਆ ਹੁਣ ਤੂੰ।
ਅੱਛਾ, ਠੀਕ ਆ। ਚੱਲ ਇਹ ਆ ਵੀ ਜੇ ਕੋ ਲਿਆ ਕੇ ਦਿੱਤੀ ਹੈ ਨਾ ਦਵਾਈ ਤੁਸੀਂ, ਤੇ ਫੇਰ ਉਹਨਾਂ ਕੋਲ ਲਿਆ ਕੇ ਦੇ ਦਿਓ, ਹਨਾ।
ਹੂੰ ਹੂੰ ਆ ਨਹੀਂ ਨਹੀਂ, ਮੈਂ ਜੋਤ ਨੂੰ ਉਹ ਗੱਲ ਕਹਿਣ ਡਿਆ ਸੀ, ਮੈਂ ਫੋਨ ਫਾਨ ਕਰਕੇ ਪੁੱਛਦੀ ਰਿਹਾ ਕਰ ਵੀ ਜੇ ਅਸੀਂ ਨਹੀਂ ਖਿਆਲ ਰੱਖਣਾ ਤੇ ਕਿੰਨੇ ਰੱਖਣਾ ਫਿਰ, ਹਨਾ, ਮਹਿਸੂਸ ਹੁੰਦਾ ਫਿਰ।
ਆਹੋ। ਹੂੰ ਹੂੰ ਉਹ ਆਹੋ, ਇਹ ਤੇ ਹੈ ਹੀ ਆ। ਚਲੋ ਵਧੀਆ ਵਾ ਜੇ ਫਰਕ ਪੈ ਗਿਆ ਤੇ।
ਤੇ ਆ ਗਏ ਡਿਊਟੀ ਤੋਂ?
ਹਾਂ, ਆ ਗਿਆ ਸੀ ਮੈਂ, ਜਾਣਾ ਸ਼ਾਮਾਂ ਨੂੰ ਫੇਰ।
ਜਾਣਾ ਫਿਰ ਸ਼ਾਮੀ? ਡਿਊਟੀ ਵੀ ਔਖਾ ਹੀ ਆ ਕੰਮ, ਗਰਮੀਆਂ 'ਚ ਤਾਂ ਜ਼ਿਆਦਾ ਹੀ ਔਖਾ ਹੋ ਜਾਂਦਾ।
ਉਹ ਇਦਾਂ ਹੀ ਆ, ਕਦੀ ਕਿਤੇ ਲਾ ਦਿੰਦੇ ਆ ਤੇ ਕਦੀ ਕਿਤੇ। ਚਲੋ ਨੌਕਰੀ ਕੀ ਤੇ ਨਖਰਾ ਕੀ ਫਿਰ।
ਚਲੋ ਕੋਈ ਨਹੀਂ, ਆ ਇਹ ਤਾਂ ਗੱਲ ਹੈਗੀ।
ਇਹ ਕਣਕ ਦਾ ਕਿੱਦਾਂ ਫਿਰ?
ਕਣਕ ਅੱਜ ਕਹੀ ਆ ਕੰਬਾਈਨ, ਆਹੋ ਅੱਜ ਹੋ ਸਕਦਾ ਦੁਪਹਿਰਾਂ ਤੱਕ ਆ ਜੇ।
ਅੱਛਾ ਅੱਛਾ, ਆਉਣਾ ਅੱਜ?
ਤੇ ਵੱਢਣ ਡਿਆ ਸੀ ਕਿਸੇ ਦੇ, ਤੇ ਕੋਈ ਨਹੀਂ ਤੂੰ ਫਿਕਰ ਨਾ ਕਰ, ਤੂੰ ਰੈਸਟ ਕਰ ਲੈ ਹੁਣ, ਹੁਣ ਤੂੰ ਡਿਊਟੀ ਤੋਂ ਆਇਆ ਥੱਕਿਆ।
ਚੱਲ ਵਧੀਆ ਵਾ। ਹੂੰ ਹੂੰ
ਤੇ ਮੈਂ ਕਣਕ ਵਢਾ ਕੇ ਨਾ ਤੇ ਤੈਨੂੰ ਉੱਥੇ ਜਦੋਂ ਮੰਡੀ ਜਾਊਂਗਾ ਫੋਨ ਕਰ ਦੂੰਗਾ, ਆ ਜੀ ਫਿਰ ਉੱਥੇ।
ਉਹ ਆਹੋ। ਹੂੰ ਹੂੰ ਉਹ ਨਹੀਂ ਨਹੀਂ, ਮੈਂ ਕਰਨਾ ਵਾ ਉੱਥੇ, ਤੂੰ ਆਪਣੇ ਨਾਂ ਤੇ ਕਟਾ ਲਈ ਹੈ ਪਰਚੀ।
ਚਲ ਵੇਖ ਲੈ, ਮੈਂ ਤਾਂ ਕਹਿੰਦਾ ਆ ਜਾਂਦਾ ਘੜੀ।
ਆਹੋ, ਉਹ ਕੋਈ ਗੱਲ ਨਹੀਂ, ਉੱਥੇ ਮੈਂ ਮੰਡੀ ਆਣ ਕੇ ਕੀ ਕਰਨਾ ਵਾ।
ਚਲ ਮੈਂ ਪਰਚੀ ਕਟਾ ਲੂੰਗਾ ਤੇ ਫਿਰ ਪੈਸੇ ਪਵਾ ਲਾਂਗੇ ਅੱਡ ਅੱਡ।
ਤੇ ਆਹੋ, ਕੋਈ ਗੱਲ ਨਹੀਂ।
ਕੋਈ ਨਹੀਂ ਅੱਜ ਆਉਣੀ ਕਿ ਮੈਂ, ਤੂੰ ਕਰ ਲੈ ਰੈਸਟ, ਕੋਈ ਨਹੀਂ ਹੈ।
ਪੈਸੇ ਵੀ ਯਾਰ ਆਪਣੇ ਖਾਤੇ 'ਚ ਹੀ ਪਵਾ ਲਈ ਤੂੰ, ਕੋਈ ਗੱਲ ਨਹੀਂ।
ਚਲ ਵੇਖ ਲਾਂਗੇ, ਕੋਈ ਨਹੀਂ ਬਾਅਦ ਚ ਕਰ ਲਾਂਗੇ, ਕੋਈ ਨਹੀਂ ਹੈ।
ਆਹੋ, ਤੇ ਮੈਂ ਲਾਵਾਂ ਫਿਰ ਕੱਪੜੇ ਹੈਂ।
ਕਰ ਲਓ ਕਰ ਲਓ ਰੈਸਟ ਕਰ ਲਓ ਤੁਸੀਂ। ਵੇਖ ਲਾ ਦੋ ਜੀ ਆ, ਤੇ ਰੁਪਿੰਦਰ ਦਾ ਸੁਭਾਅ ਕਿਦਾਂ ਦਾ ਤੇ ਲਵਲੀ ਦਾ ਕਿੰਨਾ ਚੰਗਾ। ਹੁਣ ਹੈ ਬਗਾਨੀ ਕੁੜੀ, ਅਸੀਂ ਕਹਿ ਵੀ ਕੁਛ ਨਹੀਂ ਸਕਦੇ, ਵਿਆਹ ਕੇ ਆਪ ਲਿਆਂਦੀ ਏ। ਚਲੋ ਹੌਲੀ ਹੌਲੀ ਹੋ ਸਕਦਾ ਫਰਕ ਪੈ ਹੀ ਜਾਵੇ।
ਮੇਰੀ ਗੱਲ ਸੁਣੋ, ਮੰਮੀ ਨੂੰ ਕਿੰਨੇ ਦਿਨ ਹੋ ਗਏ ਗਏ ਨੂੰ, ਨਾ ਤੇ ਇੱਕ ਵਾਰੀ ਫੋਨ ਕੀਤਾ ਵਾ। ਤੁਹਾਨੂੰ ਫੋਨ ਆਇਆ ਕੋਈ?
ਉਹ ਜੋਤ ਨਾਲ ਕੱਲ ਗੱਲ ਹੋਈ ਸੀ ਮੇਰੀ, ਕਹਿੰਦੇ ਦਵਾਈ ਲੈ ਕੇ ਨਾ ਫਿਰ ਭੇਜ ਦਾਂਗੇ।
ਅੱਛਾ। ਮੈਨੂੰ ਤੇ ਮੰਮੀ ਦੀ ਸਮਝ ਨਹੀਂ ਆਉਂਦੀ, ਹੋਇਆ ਕੀ ਸੀ ਮੰਮੀ ਨੂੰ? ਇੱਥੇ ਤੇ ਚੰਗੇ ਭਲੇ ਸੀ, ਕਾਹਦੇ ਟੈਸਟ ਕਰਾਉਣੇ ਸੀ ਉਹਨਾਂ ਨੇ?
ਉਹ ਪਤਾ ਨਹੀਂ, ਮੈਨੂੰ ਵੀ ਕਹਿੰਦੇ ਸੀ ਦਵਾਈ ਲੈਣ ਜਾਣਾ ਸੀ, ਮੈਂ ਨਾਲ ਨਹੀਂ ਗਿਆ। ਫਿਰ ਲੈ ਕੇ ਤੇ ਆ ਗਏ ਸੀ।
ਸਾਡੀ ਬੇਇੱਜ਼ਤੀ ਕਰਾਉਣ ਡੇ ਆ। ਤੇ ਤੁਸੀਂ ਚੱਲ ਜਾਂਦੇ ਨਾਲ ਜੇ ਕਹਿੰਦੇ ਸੀ ਦਵਾਈ ਲੈਣ ਜਾਣਾ ਵਾ।
ਉਹ ਲੈਣ ਗਏ ਹੀ ਬਾਅਦ ਚੋਂ, ਲੈ ਕੇ ਵੀ ਆਏ ਆ ਦਵਾਈ। ਉੱਥੋਂ ਪਤਾ ਨਹੀਂ ਕਿਹੜੀ ਦਵਾਈ ਮਿਲਦੀ ਆ ਜਿਹਨਾਂ ਜਲਦੀ ਠੀਕ ਹੋ ਜਾਣਾ ਵਾ।
ਨਹੀਂ, ਉਹ- ਉੱਥੇ ਚੰਗੇ ਲੱਗਦੇ ਬੈਠੇ ਕਿਸੇ ਦੇ ਘਰ?
ਉਹਦੀ ਸੱਸ ਪਤਾ ਕਿੱਦਾਂ ਦੀ ਆ, ਉਹ ਵੀ ਗੱਲਾਂ ਕਰਦੀ ਹੋਣੀ ਆ।
ਸੌ ਸੌ ਗੱਲਾਂ ਕਰਦੇ ਹੋਣੇ ਆ ਉਹ।
ਬਾਹਰ ਬੂਹਾ ਖੜਕਣ ਡਿਆ, ਜਾ ਵੇਖ ਭਲਾ ਕੌਣ ਆ।
ਤੁਸੀਂ ਚੱਲ ਜਾਓ ਹਾਂ, ਕੋਈ ਮੁੰਡਾ ਨਾ ਹੋਵੇ ਤੁਹਾਨੂੰ ਮਿਲਣ ਆਇਆ ਹੋਵੇ।
ਸੰਦੀਪ, ਮੇਰਾ ਨਾ ਸਰੀਰ ਨਹੀਂ ਠੀਕ ਲੱਗਣ ਡਿਆ, ਜੇ ਮੁੰਡਾ ਹੁੰਦਾ ਨਾ ਉਹਨੇ ਮੈਨੂੰ ਫੋਨ ਕਰ ਦੇਣਾ ਸੀ।
ਕੀ ਗੱਲ ਹੋਈ? ਤੁਸੀਂ ਤੇ ਮੈਨੂੰ ਦੱਸਿਆ ਨਹੀਂ ਆ।
ਇਦਾਂ ਬੁਖਾਰ ਜਿਹਾ ਲੱਗਣ ਡਿਆ ਮੈਨੂੰ ਵੀ। ਜਾ ਜਾ ਕੇ ਵੇਖ ਸਹੀ ਭਲਾ ਕੌਣ ਵਾ।
ਦਵਾਈ ਲੈ ਦਵਾਈ ਲੈ ਆਓ ਜਾ ਕੇ, ਕੋਈ ਗੱਲ ਮੈਂ ਵੇਖਦੀ ਆ।
ਜਾ ਵੇਖ ਕੇ ਆ ਭਲਾ।
ਮੰਮੀ, ਲੱਗ ਗਿਆ ਤੁਹਾਡਾ ਟਾਈਮ ਆਉਣ ਦਾ?
ਉਹ ਤਾਂ ਆ ਗਈ ਆ, ਆਉਣਾ ਹੀ।